ਇਹ ਹੈ ਪਿੰਡ ਘੜਾਮ, ਜਿਹੜਾ ਪੈਂਦਾ ਹੈ ਪੰਜਾਬ ਸੂਬੇ 'ਚ, ਜਿੱਥੇ ਰਾਮ ਭਗਵਾਨ ਦੇ ਨਾਨਕੇ ਰਹਿੰਦੇ ਸਨ। ਨਾਨਕਾ ਪਿੰਡ ਮੰਨਿਆ ਜਾਂਦਾ ਹੈ। ਔਰ ਇਸ ਪਿੰਡ ਦੀ ਹੋਰ ਖਾਸੀਅਤ ਕੀ ਹੈ ਤੇ ਅੱਜ ਦੀ ਘੜੀ ਵਿੱਚ ਇਸ ਪਿੰਡ ਦੇ ਹਾਲਾਤ ਕੀ ਨੇ ਤੇ ਇੱਥੋਂ ਦੇ ਲੋਕ Ayodhya 'ਚ ਹੋ ਰਹੇ ਰਾਮ ਮੰਦਿਰ ਦੇ ਉਦਘਾਟਨ ਬਾਰੇ ਕੀ ਸੋਚਦੇ ਨੇ, ਇਹ ਸਾਰੀਆਂ ਗੱਲਾਂ, ਇਹ ਸਾਰੀ ਕਹਾਣੀ ਤੁਹਾਡੇ ਨਾਲ ਇਸ ਖਾਸ ਰਿਪੋਰਟ 'ਚ ਕਰਾਂਗੇ ਅਸੀਂ ਸਾਂਝੀ।
ਪਤਾ ਨਹੀਂ ਇਹ ਪੰਜਾਬ 'ਚ ਪਿੰਡ ਆਉਣ ਕਰਕੇ ਇਹਨੂੰ ਇੰਨਾ ਨਹੀਂ ਸਨਾਤਨ ਧਰਮ ਨੇ ਲਿਆ, ਤੇ ਜਿਸ ਤਰ੍ਹਾਂ ਅੱਜ Ayodhya ਦੇ ਵਿੱਚ ਮਨਾ ਰਹੇ ਨੇ ਨਾ, ਇਹੋ ਜਿਹਾ ਇੱਕ ਨਾਨਕੇ ਪਿੰਡ ਵੀ ਮਨਾਉਣਾ ਚਾਹੀਦਾ ਹੈ।
ਇਸ ਨੂੰ ਬਚਾਉਣ ਦੀ ਖਾਤਰ ਤੁਹਾਨੂੰ ਅਦਾਲਤਾਂ ਤੱਕ ਜਾਣਾ ਪਿਆ।
ਜਾਣਾ ਪਿਆ। हमारी तो बहुत खुशी है भाई, कोई आए तो सही, कोई दो चार बंदा आ जाता है, आ जाता है, और कोई नहीं आता।
ਇਹ ਭਗਵਾਨ ਰਾਮਚੰਦਰ ਜੀ ਦੇ ਨਾਨਕਿਆਂ ਦਾ ਪਿੰਡ ਹੈ। ਇਹ ਇੱਕ ਪਿੰਡ ਸਾਰੇ ਸੰਸਾਰ ਦੀ ਦਿੱਖ ਦੇ ਵਿੱਚ ਆਉਣਾ ਚਾਹੀਦਾ। ਅਸੀਂ ਤੇ ਆਪ ਸਰਕਾਰ ਨੂੰ ਇਹ ਵੀ ਬੇਨਤੀ ਕਰਨੇ ਆ ਵੀ ਚਲੋ ਜੇ ਤੁਸੀਂ ਜਨਮ ਨਹੀਂ ਮਨਾਉਂਦੇ, ਪਰ ਐਸ ਘੜਾਮ ਦੀ ਧਰਤੀ ਨੂੰ ਭਗਵਾਨ ਰਾਮਚੰਦਰ ਤੇ ਚਰਨ ਛੋਹ ਪ੍ਰਾਪਤ ਹੋਏ। ਕੱਲੀ ਕੱਲੀ ਗਲੀ 'ਚ ਵੀ ਖੇਡਿਆ ਹੋਵੇਗਾ, ਕੱਲੇ ਕੱਲੇ ਮੁਹੱਲੇ 'ਚ ਖੇਡਿਆ ਹੋਵੇਗਾ। ਪਰ ਇੱਥੇ ਸਰਕਾਰ ਪਤਾ ਨਹੀਂ ਕਿਉਂ ਨਹੀਂ ਸਾਡੇ ਪਿੰਡ ਵੱਲ ਕਰ ਰਹੀ ਧਿਆਨ। ਵੀ ਜੇ ਬਣਾਉਣਾ ਸੀ ਤੇ ਅੱਜ ਤੋਂ ਪਹਿਲਾਂ ਕਿਹੜਾ ਮੋਦੀ ਸਾਹਿਬ ਕਿੰਨੇ ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਤੇ ਅੱਜ ਸਿਰ ਤੇ ਵੋਟਾਂ ਆਈਆਂ ਨੇ ਤੇ ਅੱਜ ਉੱਥੇ ਲਹਿਰਾਂ ਬਹਿਰਾਂ, ਕਿਤੇ ਸੋਨੇ ਚੜਨ ਡਏ ਨੇ ਤੇ ਕਿਤੇ ਮਾਇਆ ਚੜਨ ਡਈ ਤੇ ਕਿਤੇ ਲੱਡੂ ਚੜਨ ਡਏ ਨੇ। Ayodhya ਦੀ ਵਜ੍ਹਾ ਦੇ ਨਾਲ ਹੀ ਬੀਜੇਪੀ ਸਰਕਾਰ ਆਈ ਹੈ। ਉੱਥੇ ਮਸੀਤ ਨੂੰ ਢਾਇਆ, ਮੰਦਿਰ ਬਣਾਇਆ। ਅੱਜ ਵੀ ਜਿਹੜਾ ਹੋ ਰਿਹਾ ਨਾ,
ਤੁਹਾਨੂੰ ਲੱਗਦਾ ਹੈ ਕਿ ਅਗਲੀਆਂ ਜਿਹੜੀਆਂ ਚੋਣਾਂ ਆ ਰਹੀਆਂ ਉਹਦੇ ਕਰਕੇ ਵੀ ਹੈ?
ਉਹਦੇ ਕਰਕੇ ਬਹੁਤਾ, ਉਹਦੇ ਕਰਕੇ। ਪਰ ਅੱਜ ਜਿਹੜਾ ਨਾ ਇਹ ਪੋਲੀਟੀਕਲ ਸਟੰਟ ਜ਼ਿਆਦਾ ਹੋ ਰਿਹਾ।
ਤਾਂ ਅੰਦਰ ਦੀ ਜਿਹੜੀ ਖੂਬੀ ਦੀ ਖਾਸੀਅਤ ਹੈ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਮਾਤਾ ਕੌਸ਼ਲਿਆ ਜੀ ਆਪਣੀ ਗੋਦੀ ਦੇ ਵਿੱਚ ਰਾਮ ਜੀ ਨੂੰ ਚੁੱਕਿਆ ਹੋਇਆ ਗੋਦੀ ਦੇ ਵਿੱਚ, ਔਰ ਦੁਨੀਆ ਦੇ ਵਿੱਚ ਕਹਿ ਸਕਦੇ ਹਾਂ ਕਿ ਇੱਕ ਕੱਲਾ ਮੰਦਰ ਹੋਏਗਾ ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਤਸਵੀਰ ਹੈ, ਗੁਰੂ ਨਾਨਕ ਦੇਵ ਜੀ ਦੀ ਵੀ ਹੈ ਔਰ ਦਸਾਂ ਗੁਰੂਆਂ ਦੀ ਤਸਵੀਰ ਵੀ ਨਾਲ ਸੁਸ਼ੋਭਿਤ ਹੈ। ਇਸ ਵਕਤ ਅਸੀਂ ਖੜੇ ਹਾਂ ਜ਼ਿਲ੍ਹਾ ਪਟਿਆਲਾ ਦਾ ਪਿੰਡ ਘੜਾਮ, ਜਿਸ ਦਾ ਕਦੇ ਨਾਮ ਹੋਇਆ ਕਰਦਾ ਸੀ ਕਹੋ ਰਾਮ। ਕਹੋ ਰਾਮ ਸੀ ਮੰਨਿਆ ਜਾਂਦਾ ਇਤਿਹਾਸ ਦੇ ਵਿੱਚ ਨਾਮ ਭਗਵਾਨ ਰਾਮ ਦੇ ਨਾਨਾ ਜੀ ਦਾ, ਮਾਤਾ ਕੌਸ਼ਲਿਆ ਦੇ ਪਿਤਾ ਦਾ ਨਾਮ ਸੀ। ਪਰ ਜਦੋਂ ਰਾਜ ਬਦਲਦਾ ਹੈ ਫਿਰ ਨਾਮ ਵੀ ਬਦਲਦੇ ਨੇ, ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਮੁਗਲ ਰਾਜ ਦੇ ਵੇਲੇ ਕਹੋ ਰਾਮ ਤੋਂ ਇਸ ਦਾ ਨਾਮ ਘੜਾਮ ਕਰ ਦਿੱਤਾ ਗਿਆ। ਉਦੋਂ ਤੋਂ ਲੈ ਕੇ ਹੁਣ ਤੱਕ ਪੰਜਾਬ ਸਰਕਾਰ ਦੇ ਵੱਲੋਂ ਵੀ ਤਖਤੀਆਂ ਦੇ ਉੱਤੇ ਵੀ ਘੜਾਮ ਪਿੰਡ ਲਿਖਿਆ ਜਾਂਦਾ। ਤਾਂ ਅਸੀਂ ਉਸ ਸਥਾਨ ਤੇ ਖੜੇ ਹਾਂ ਜਿਹੜਾ ਇੱਕ ਪੁਰਾਣਾ ਕਿਲ੍ਹਾ ਹੈ ਔਰ ਇਸ ਪਿੰਡ ਦੇ ਵਾਸੀ ਵੀ ਮੰਨਦੇ ਨੇ, ਦਾਅਵਾ ਇਤਿਹਾਸਕਾਰਾਂ ਵੱਲੋਂ ਵੀ ਖੋਜ ਦੇ ਆਧਾਰ ਤੇ ਉੱਤੇ ਕੀਤਾ ਜਾ ਰਿਹਾ ਹੈ ਕਿ ਭਗਵਾਨ ਰਾਮ ਦਾ ਨਾਨਕਾ ਪਿੰਡ ਹੈ, ਜਿੱਥੇ ਕਦੇ ਰਾਜਾ ਦਸ਼ਰਥ ਦੀ ਬਰਾਤ ਆਈ ਸੀ, ਮਾਤਾ ਕੌਸ਼ਲਿਆ ਦੇਵੀ ਨੂੰ ਵਿਆਹੁਣ ਆਏ ਸਨ। ਤਾਂ ਇਸ ਪਿੰਡ ਦੇ ਵਿੱਚ ਅੱਜ ਅਸੀਂ ਖੜ ਕੇ ਗੱਲ ਅਹਿਮੀਅਤ ਇਸ ਕਰਕੇ ਸਮਝੀ ਹੈ ਕਿਉਂਕਿ 22 ਜਨਵਰੀ ਸਾਰੇ ਜਾਣਦੇ ਨੇ Ayodhya ਦੇ ਵਿੱਚ ਜਿਹੜਾ ਕੀ ਹੈ ਵੱਡਾ ਉਦਘਾਟਨ ਹੋਣ ਜਾ ਰਿਹਾ ਹੈ ਰਾਮ ਮੰਦਿਰ ਦਾ, ਉਸ ਨੂੰ ਲੈ ਕੇ ਕੁਝ ਸਿਆਸੀ ਗੱਲਾਂ ਵੀ ਹੋ ਰਹੀਆਂ ਨੇ, ਕੁਝ ਅਧਿਆਤਮਕ ਗੱਲਾਂ ਵੀ ਹੋ ਰਹੀਆਂ ਨੇ, ਖਾਸ ਕਰਕੇ ਪੰਜਾਬ ਦੇ ਨਾਲ ਕਿਵੇਂ ਜੋੜਿਆ ਜਾ ਰਿਹਾ, ਜੋੜ ਕੇ ਵੇਖਿਆ ਜਾ ਰਿਹਾ। ਉਸੇ ਪ੍ਰਸੰਗ ਦੇ ਵਿੱਚ ਅਸੀਂ ਅੱਜ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ ਔਰ ਉਸੇ ਕਿਲੇ ਦੇ ਵਿੱਚੋਂ ਇੱਕ ਇਹ ਇਮਾਰਤ ਹੈ ਜਿੱਥੇ ਅੱਜ ਕੱਲ ਮਾਤਾ ਕੌਸ਼ਲਿਆ ਦੇਵੀ ਜੀ ਦੇ ਨਾਮ ਦੇ ਉੱਤੇ ਮੰਦਿਰ ਬਣਿਆ ਹੋਇਆ, ਜਿਸ ਨੂੰ ਬਚਾਉਣ ਦੀ ਖਾਤਰ ਇੱਥੋਂ ਦੇ ਸੇਵਾਦਾਰਾਂ ਨੇ ਕੀ ਕੀ ਲੜਾਈ ਲੜੀ ਹੈ। ਉਹਨਾਂ ਦੇ ਵਿੱਚੋਂ ਸਾਡੇ ਨਾਲ ਇੱਕ ਖੜੇ ਨੇ ਰਾਮ ਵਿਲਾਸ ਜੀ, ਜਿਹੜਾ ਦਾ ਸਬੰਧ Ayodhya ਦੇ ਨਾਲ ਲੱਗਦੇ ਕਿਸੇ ਜ਼ਿਲ੍ਹੇ ਦੇ ਨਾਲ ਹੈ, ਪਰ ਕਾਫੀ ਲੰਮੇ ਸਮੇਂ ਤੋਂ ਇੱਥੇ ਰਹਿ ਰਹੇ ਨੇ ਪਟਿਆਲਾ ਦੇ ਵਿੱਚ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਸੇਵਾ ਦੇ ਵਿੱਚ ਕਦੋਂ ਤੋਂ ਲੱਗੇ ਨੇ ਔਰ ਹੁਣ 22 ਜਨਵਰੀ ਦੇ ਪ੍ਰਸੰਗ 'ਚ ਕੀ ਕਹਿਣਾ ਚਾਹੁੰਦੇ ਨੇ। ਰਾਮ ਵਿਲਾਸ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਮੁਬਾਰਕ ਕਿ ਤੁਸੀਂ ਆਪਣੀ ਸੱਚੀ ਭਾਵਨਾ ਦੇ ਨਾਲ ਬਿਨਾਂ ਕਿਸੇ ਸਿਆਸਤ ਤੋਂ ਇਸ ਸੇਵਾ 'ਚ ਲੱਗੇ ਹੋ।
ਹਾਂਜੀ। हाँ जी, हाँ जी, बिना ਅਸੀਂ कोई सियासत से सेवा से नहीं, ਅਸੀਂ ਕਾਹਨੂੰ होते लगने वाले। डॉक्टर मनजीत सिंह रंधावा जी ने ਸਾਨੂੰ इस लाइन ਤੇ लाया और उन्होंने यहाँ की सेवा मुझे सौंपी कि रामविलास मैं तो नहीं कर सकता हूँ, आप सेवा करो यहाँ।
ਜੀ, ਤਾਂ ਤੁਸੀਂ ਉਹ ਕਿਹੜਾ ਸਮਾਂ ਸੀ, ਕਿਹੜਾ ਸਾਲ ਸੀ ਜਦੋਂ Ayodhya ਦੇ ਨੇੜੇ ਦੇ ਕਿਹੜੇ ਸੰਬੰਧ ਰੱਖਦੇ ਹੋ ਥਾਂ ਨਾਲ ਤੇ ਕਦੋਂ ਪੰਜਾਬ ਆਏ?
हाँ जी, मैं गोंडा जिला करनैलगंज का निवासी हूँ। रामविलास भगवान दीन पिता का मेरे नाम है और मैं <clears throat> यहाँ सन 67 से आके पल्लेदारी करता था। उसके बाद सरकार FCI में नौकरी करता था। उसके बाद नौकरी के छूटने के दौरान आज 5 साल से और पहले से भी सेवा यहाँ करता था। हाँ, अब नौकरी से रिटायर हूँ, तब भी 5 साल हो गए रिटायर हुए, अब भी सेवा करता हूँ।
ਤੁਸੀਂ ਸਾਨੂੰ ਇਸ ਤੋਂ ਪਹਿਲਾਂ ਵੀ ਦੱਸਿਆ ਸੀ ਕਿ ਇਸ ਇਤਿਹਾਸਕ ਥਾਂ ਨੂੰ, ਇਸ ਦੀ ਮਹੱਤਤਾ ਨੂੰ ਤੁਸੀਂ ਆਪਣੀ ਨਜ਼ਰ ਤੋਂ ਕਿਵੇਂ ਦੇਖਦੇ ਹੋ, ਕਿਉਂਕਿ ਕਿਹਾ ਕਿ ਇਸ ਨੂੰ ਬਚਾਉਣ ਦੀ ਖਾਤਰ ਤੁਹਾਨੂੰ ਅਦਾਲਤਾਂ ਤੱਕ ਜਾਣਾ ਪਿਆ।
ਜਾਣਾ ਪਿਆ। ये डॉक्टर मनजीत सिंह रंधावा गए, मैं तो नहीं गया जी।
ਜੀ ਜੀ ਪਰ ਉਹ ਕਿਉਂ ਮਜਬੂਰੀ ਬਣੀ ਉਹਨਾਂ ਦੀ ਜਾਣ ਦੀ?
जी, वो गए।
ਉਹਨਾਂ ਨੇ ਕੁਝ ਤਾਂ ਦੱਸਿਆ ਹੋਣਾ ਤੁਹਾਨੂੰ।
ਮੈਂ ਇਹ ਨਹੀਂ ਦੱਸਿਆ ਸਾਨੂੰ। वो कहते आप पाठ करो, सेवा करो। और खर्चा भी वही देते हैं हर महीने। खर्चा भी मुझे हर महीने जो पांच पाठी आते हैं उन्हों का खर्चा, यहाँ जोत जलती है अखंड, उसका घी 5 किलो महीने का देते हैं। तो मैं लेके आके यहाँ वो जो और सेवादार हैं उनको सौंप देता हूँ। 2 दिन रहकर आपकी लोगों का पता लगा था कि मीडिया वाले आने वाले हैं 22 तारीख को, तो मैं 22 तारीख का यहीं रहूँगा।
ਜੀ, ਤਾਂ ਹੁਣ ਕੇਂਦਰ ਸਰਕਾਰ ਦੇ ਵੱਲੋਂ ਇੱਕ ਜਿਹੜਾ ਇੱਕ ਪ੍ਰੋਗਰਾਮ ਉਲੀਕਿਆ ਗਿਆ ਕਿ 22 ਜਨਵਰੀ ਨੂੰ ਉੱਥੇ ਜਾ ਕੇ ਉਦਘਾਟਨ ਹੋਣਾ, ਇੱਕ ਵੱਡਾ ਪ੍ਰੋਗਰਾਮ ਹੋਣਾ ਹੈ, Ayodhya ਲਈ ਸੱਦਾ ਵੀ ਦਿੱਤਾ ਗਿਆ ਹੈ। ਉਸ ਬਾਰੇ ਤੁਹਾਡਾ ਕੀ ਖਿਆਲ ਹੈ, ਤੁਸੀਂ ਕੀ ਸੋਚਦੇ?
आओ करो, हमारे तो बहुत खुशी है भाई, कोई आए तो सही है, हम तो कोई किसी को रोक सकते हैं?
ਜੋ Ayodhya ਪ੍ਰੋਗਰਾਮ ਹੋ ਰਿਹਾ ਹੈ ਤੇ ਇੱਥੋਂ ਪਿੰਡ ਘੜਾਮ ਦਾ ਸੰਬੰਧ ਕਿਉਂਕਿ ਰਾਮ ਜੀ ਦੇ ਨਾਨਕਾ ਪਰਿਵਾਰ ਨਾਲ ਹੈ, ਤਾਂ ਨਾਨਕਾ ਪਿੰਡ ਹੈ ਜਿਹੜਾ, ਉਹਨਾਂ ਦੇ ਨਾਲ ਤੁਹਾਡੀ ਇੱਥੇ ਪਿੰਡ ਵਾਸੀ ਨਾਲ ਗੱਲਬਾਤ ਹੋਈ ਹੈ?
ਜੀ।
ਉਹ ਕੀ ਸੋਚ ਰਹੇ ਆ, ਜਾ ਰਹੇ ਆ ਕਿ ਨਹੀਂ ਜਾ ਰਹੇ?
नहीं जाते मेरे ਨਾਲ। हाँ, वो नहीं जाते यहाँ के पिंड वाले। हमने पांच बंदे आए थे, वही भोग पा के गए हैं। कोई दो चार बंदा आ जाता है, आ जाता है, और कोई नहीं आता। हाँ।
और हम प्रसाद जो लाते हैं, जाते हुए पुनेड़ी को इधर से आते हुए में बंदरों की सेना है, वहीं प्रसाद डाल देते हैं। जब नहीं कोई आता है तो प्रसाद क्या करें?
ਜੀ। ਤਾਂ ਤੁਸੀਂ ਥੋੜਾ ਜਿਹਾ ਹੋਰ ਇਹਦੀ ਮਹੱਤਤਾ ਬਾਰੇ ਦੱਸੋਗੇ ਕਿ ਜਿਹੜਾ ਕਿਲ੍ਹਾ ਆ, ਇਹਦੀ ਉਸਾਰੀ ਕਦੋਂ ਹੋਈ ਸੀ? ਇਸ ਤੋਂ ਪਹਿਲਾਂ ਹੋਈ ਸੀ ਕਿ ਬਾਅਦ ਚ?
नहीं, ये मुझे नहीं पता जी। ਜਿਹੜੀ ਚੀਜ਼ नहीं पता वो मैं नहीं ਦੱਸ सकता।
ਜੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹ ਥਾਂ ਹੈ ਪਿੰਡ ਘੜਾਮ ਦਾ। ਇਸ ਪਿੰਡ ਦੀ ਖਾਸੀਅਤ ਖੂਬੀ ਇਹ ਹੈ ਕਿ ਧਰਮ ਕਿਸੇ ਨਾਲ ਵੀ ਸੰਬੰਧ ਰੱਖਦੇ ਹੋਣ ਲੋਕ, ਪਰ ਇੱਥੇ ਇਕਜੁੱਟਤਾ ਦੇ ਨਾਲ, ਇੱਕ ਦੂਜੇ ਦੇ ਸਹਾਰੇ ਦੇ ਨਾਲ ਰਹਿੰਦੇ ਨੇ। ਪਰ ਉਸ ਕਿਲੇ ਦੀ, ਇਸ ਦੀ ਉਸਾਰੀ ਹੈ ਜਿਹੜੀ, ਮੰਨਿਆ ਜਾਂਦਾ ਹੈ ਕਿ ਉਸ ਤੋਂ ਵੀ ਬਾਅਦ ਦੇ ਸਮਿਆਂ ਦੇ ਵਿੱਚ ਹੋਈ ਹੈ, ਹੋ ਸਕਦਾ ਹੈ ਕਿ ਮੁਗਲ ਰਾਜ ਦੇ ਵੇਲੇ ਵੀ ਹੋਈ ਹੋਵੇ। ਤਾਂ ਅੰਦਰ ਦੀ ਜਿਹੜੀ ਖੂਬੀ ਜਾਂ ਖਾਸੀਅਤ ਹੈ, ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਮਾਤਾ ਕੌਸ਼ਲਿਆ ਜੀ ਆਪਣੀ ਗੋਦੀ ਦੇ ਵਿੱਚ ਰਾਮ ਜੀ ਨੂੰ ਜਿਹੜਾ ਉਹਨਾਂ ਨੇ ਚੁੱਕਿਆ ਹੋਇਆ ਗੋਦੀ ਦੇ ਵਿੱਚ। ਔਰ ਇੱਥੇ ਸ਼ਾਇਦ ਹੀ ਇਹ ਦੁਨੀਆ ਦੇ ਵਿੱਚ ਕਹਿ ਸਕਦੇ ਹਾਂ ਕਿ ਇੱਕ ਐਸਾ ਇਕੱਲਾ ਮੰਦਿਰ ਹੋਏਗਾ ਜਿਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਤਸਵੀਰ ਹੈ, ਗੁਰੂ ਨਾਨਕ ਦੇਵ ਜੀ ਦੀ ਵੀ ਹੈ ਔਰ ਦਸਾਂ ਗੁਰੂਆਂ ਦੀ ਤਸਵੀਰ ਵੀ ਨਾਲ ਸੁਸ਼ੋਭਿਤ ਹੈ ਤੇ ਨਾਲ ਹੀ ਮਾਤਾ ਕੌਸ਼ਲਿਆ ਤੇ ਰਾਮ ਜੀ ਦੀ ਤਸਵੀਰ ਹੈ। ਔਰ ਇੱਥੇ ਸੇਵਾਦਾਰ ਨੇ ਜਿਹੜੇ ਸੇਵਾ ਕਰ ਰਹੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਤਸਵੀਰ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਸੁਨੇਹਾ ਦੇ ਰਹੀ ਹੈ, ਇਕਜੁੱਟਤਾ ਦਾ ਸੰਦੇਸ਼ ਵੀ ਦੇ ਰਹੀ ਹੈ। ਹਾਲਾਂਕਿ ਜਿਹੜੇ ਸਥਾਨ ਤੇ ਅਸੀਂ ਖੜੇ ਹਾਂ, ਉਹ ਇਸ ਕਰਕੇ ਵੀ ਗੱਲ ਕਰਨੀ ਲਾਜ਼ਮੀ ਹੋ ਜਾਂਦੀ ਹੈ, ਜ਼ਰੂਰੀ ਹੋ ਜਾਂਦੀ ਹੈ ਕਿ ਧਰਮ ਦੇ ਨਾਂ ਦੇ ਉੱਤੇ ਵੰਡੀਆਂ ਪਾਉਣ ਵਾਲਿਆਂ ਨੇ ਬਹੁਤ ਕੁਝ ਕੀਤਾ ਹੋਵੇਗਾ, ਪਰ ਲੋਕ ਆਪਸ ਦੇ ਵਿੱਚ ਇਕਜੁੱਟਤਾ ਦੇ ਨਾਲ ਰਹਿੰਦੇ ਨੇ। ਤੁਸੀਂ ਸ਼ਾਇਦ ਪਹਿਲਾਂ ਕਦੇ ਇਹ ਤਸਵੀਰ ਨਹੀਂ ਦੇਖੀ ਹੋਣੀ ਕਿ ਦਸਾਂ ਗੁਰੂਆਂ ਦੀ ਤਸਵੀਰ ਵੀ ਨਾਲ ਹੋਵੇ ਤੇ ਰਾਮ ਜੀ ਦੀ ਤਸਵੀਰ ਵੀ ਨਾਲ ਹੋਵੇ। ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਦੀ ਵੀ ਤਸਵੀਰ ਇੱਥੇ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਇਤਿਹਾਸਕ ਥਾਵਾਂ ਨੇ, ਉਹਨਾਂ ਨੂੰ ਅੱਗੇ ਬਰਕਰਾਰ ਰੱਖਣ ਦੇ ਲਈ ਜੀ।
ये जोत जो अखंड है, ये जलती रहती है।
ਜੀ। ਹਾਂ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਜੋਤ ਇੱਧਰ ਹੈ ਤੇ ਉਹ ਹਮੇਸ਼ਾ ਹੀ ਇਸੇ ਤਰ੍ਹਾਂ ਜਗਦੀ ਰਹਿੰਦੀ ਹੈ। ਜੋਤ ਦਾ ਆਪਣੇ ਆਪ ਦੇ ਵਿੱਚ ਵੀ ਇੱਕ ਸੰਕੇਤ ਹੈ ਕਿ ਜਿਹੜੀ ਜੋਤ ਜਗਣ ਦਾ ਮਤਲਬ ਕਿ ਚਾਨਣ ਹੋਣਾ ਹੀ ਚਾਹੀਦਾ ਹੈ ਦੁਨੀਆ ਦੇ ਵਿੱਚ ਵੀ ਔਰ ਜ਼ਿੰਦਗੀ ਦੇ ਵਿੱਚ ਵੀ, ਲੋਕਾਂ ਦੀ ਜ਼ਿੰਦਗੀ ਦੇ ਵਿੱਚ ਵੀ। ਆਪਸ ਦੇ ਵਿੱਚ ਕਿਸੇ ਤਰ੍ਹਾਂ ਦੀ ਨਫ਼ਰਤ ਦੀ ਗੱਲਬਾਤ ਨਹੀਂ ਹੋਣੀ ਚਾਹੀਦੀ। ਔਰ ਇਹ ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ, ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਢੰਗ ਦੇ ਨਾਲ ਕਿਵੇਂ ਇਸ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਹਾਲਾਂਕਿ ਇਸ ਪਿੰਡ ਦੇ ਵਾਸੀ ਨੇ ਜਿਹੜੇ ਵਸਨੀਕ, ਉਹਨਾਂ ਨੂੰ ਇੱਕ ਗਿਲਾ ਸ਼ਿਕਵਾ ਵੀ ਜ਼ਰੂਰ ਹੈ। ਬਹੁਤੇ ਲੋਕ ਕੈਮਰੇ ਤੇ ਬੇਸ਼ੱਕ ਨਾ ਬੋਲੇ ਹੋਣ, ਪਰ ਸਾਨੂੰ ਉਹਨਾਂ ਨੇ ਜਿਹੜੀਆਂ ਗੱਲਾਂ ਦੱਸੀਆਂ ਨੇ, ਉਸ ਦੇ ਵਿੱਚ ਇੱਕ ਗੱਲ ਉਹਨਾਂ ਨੇ ਇਹ ਵੀ ਦੱਸੀ ਕਿ ਕਿਤੇ ਨਾ ਕਿਤੇ ਅਣਦੇਖੀ ਕੀਤੀ ਗਈ ਹੈ, ਸਿਰਫ ਸਿਆਸਤ ਦੀ ਖਾਤਰ ਇੱਕ ਥਾਂ ਨੂੰ ਉਸ ਢੰਗ ਦੇ ਨਾਲ ਪ੍ਰੋਜੈਕਟ ਕੀਤਾ ਗਿਆ, ਪਰ ਜਿੱਥੇ ਜਿੱਥੇ ਲੋੜ ਸੀ, ਜਿੱਥੇ ਜਿੱਥੇ ਸਹੀ ਭਾਵਨਾ ਦੇ ਨਾਲ ਕੰਮ ਕਰਨ ਦੀ ਲੋੜ ਸੀ, ਉਹਦੀ ਹਾਲੇ ਕਿਤੇ ਨਾ ਕਿਤੇ ਘਾਟ ਰੜਕ ਰਹੀ ਹੈ, ਕਮੀ ਰੜਕ ਰਹੀ ਹੈ। ਪਰ ਜਿਹੜਾ ਇਹ ਪਿੰਡ ਘੜਾਮ ਦਾ ਸਥਾਨ ਸੀ, ਸਾਨੂੰ ਲੱਗਿਆ ਕਿ ਇਹ ਕਹਾਣੀ ਤੁਹਾਡੇ ਨਾਲ ਇਸ ਕਰਕੇ ਵੀ ਸਾਂਝੀ ਕਰਨੀ ਚਾਹੀਦੀ ਹੈ ਕਿ ਜਿਹੜੀਆਂ ਜਿਹੜੀਆਂ ਥਾਵਾਂ ਇਤਿਹਾਸਕ ਪ੍ਰਸੰਗ ਤੋਂ ਨਾਲ ਨੇ, ਹਾਲਾਂਕਿ ਇਸ ਦੇ ਉੱਤੇ ਖੋਜ ਹੋ ਵੀ ਰਹੀ ਹੈ ਤੇ ਖੋਜਾਂ ਹੋਈਆਂ ਵੀ ਨੇ, ਉਸ ਦੇ ਸਬੰਧ ਵਿੱਚ ਹੀ ਦੱਸਿਆ ਜਾਂਦਾ ਹੈ ਕਿ ਪਿੰਡ ਕਹੋ ਰਾਮ ਯਾਨੀ ਕਿ ਅੱਜ ਦਾ ਘੜਾਮ ਪਿੰਡ ਆ ਜਿਹੜਾ, ਉਹ ਪੰਜਾਬ ਦੇ ਵਿੱਚ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਸਮਾਗਮ ਹੋਇਆ, ਜਿਸ ਦੇ ਵਿੱਚ ਰਾਮ ਭਗਵਾਨ ਦਾ ਸਬੰਧ ਅਧਿਆਤਮਕ ਤੌਰ ਤੇ, ਭੂਗੋਲਿਕ ਤੌਰ ਤੇ ਪੰਜਾਬ ਨਾਲ ਜੋੜ ਕੇ ਇਸੇ ਸਥਾਨ ਨੂੰ ਰੱਖਿਆ ਗਿਆ। ਪਟਿਆਲਾ ਜ਼ਿਲ੍ਹਾ ਤੋਂ ਜਿਹੜਾ ਕੀ ਹੈ 30 ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਇਹ ਵਸਿਆ ਹੋਇਆ ਹੈ। ਬਹੁਤ ਸਾਰੇ ਲੋਕ ਨੇ ਔਰ ਸਨਾਤਨ ਦੇ ਨਾਲ ਸੰਬੰਧ ਰੱਖਣ ਵਾਲੇ ਵੀ 8 ਤੋਂ 10 ਪਰਿਵਾਰ ਇਸ ਪਿੰਡ ਵਿੱਚ ਵਸਦੇ ਨੇ। ਬਹੁਤੀ ਆਬਾਦੀ ਇੱਥੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਹੈ, ਪਰ ਸਾਰਿਆਂ ਦਾ ਇੱਕ ਦੂਜੇ ਦੇ ਨਾਲ ਮਿਲਵਰਤਨ, ਪਿਆਰ, ਉਸੇ ਤਰ੍ਹਾਂ ਸਦਭਾਵਨਾ ਬਣੀ ਹੋਈ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਪਿੰਡ ਵਿੱਚ ਚੱਲੀਏ ਤੇ ਹੋਰਨਾਂ ਲੋਕਾਂ ਨਾਲ ਵੀ ਗੱਲਬਾਤ ਕਰੀਏ ਕਿ ਉਹਨਾਂ ਦਾ ਇਸ ਇਤਿਹਾਸਕ ਸਥਾਨ ਦੇ ਬਾਰੇ ਕੀ ਕਹਿਣਾ ਹੈ। ਦਰਸ਼ਨ ਸਿੰਘ ਜੀ, ਪਿੰਡ ਘੜਾਮ ਜਿਸ ਦਾ ਇਤਿਹਾਸਕ ਪੱਖੋਂ ਮਹੱਤਵ ਬਹੁਤ ਹੈ, ਕਿਉਂਕਿ ਪਿੰਡ ਵਾਸੀਆਂ ਨੇ ਸ਼ੁਰੂ ਤੋਂ ਹੀ ਦਾਅਵਾ ਕੀਤਾ ਹੈ ਕਿ ਰਾਮ ਭਗਵਾਨ ਦੇ ਨਾਨਕੇ ਇੱਥੇ ਸੀ, ਰਾਜਾ ਦਸ਼ਰਥ ਦੀ ਬਰਾਤ ਇੱਥੇ ਆਈ ਹੈ। ਤਾਂ ਤੁਸੀਂ ਇਸ ਪਿੰਡ ਦੇ ਬਾਰੇ, ਇਸ ਪਿੰਡ ਵਾਸੀ ਹੋਣ ਦੇ ਨਾਤੇ ਕੀ ਸਮਝਦੇ ਹੋ, ਕੀ ਸੋਚਦੇ ਹੋ, ਖਾਸ ਕਰਕੇ ਇਸ ਦਿਨਾਂ ਦੇ ਵਿੱਚ, ਕਿਉਂਕਿ 22 ਤਰੀਕ ਨੂੰ ਇੱਕ ਵੱਡਾ ਪ੍ਰੋਗਰਾਮ ਵੀ ਰੱਖਿਆ ਹੋਇਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਘੜਾਮ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਜੋ Ayodhya ਦੇ ਵਿੱਚ ਭਗਵਾਨ ਰਾਮਚੰਦਰ ਜੀ ਦਾ ਬਹੁਤ ਵੱਡਾ ਉਤਸਵ ਮਨਾਇਆ ਜਾ ਰਿਹਾ ਹੈ, ਉਸ ਦੇ ਨਾਲ ਸਾਡੇ ਪਿੰਡ ਦਾ ਬਹੁਤ ਗਹਿਰਾ ਸੰਬੰਧ ਹੈ। ਕਿਉਂ ਇੱਕ ਦਾਦਕੇ ਤੇ ਦੂਜੇ ਨਾਨਕੇ, ਇਹ ਭਗਵਾਨ ਰਾਮਚੰਦਰ ਜੀ ਦੇ ਨਾਨਕਿਆਂ ਦਾ ਪਿੰਡ ਹੈ। ਅਸੀਂ ਤੇ ਇਸ ਗੱਲ ਨੂੰ ਵੀ ਜਦੋਂ ਸਿਆਣਿਆਂ ਤੋਂ ਸੁਣਿਆ, ਵਿਚਾਰਿਆ ਵੀ ਜੋ ਸਨਾਤਨ ਧਰਮ ਦੇ ਵਿੱਚ ਬੀਬੀ ਪਹਿਲਾ ਬੱਚਾ ਜੰਮਦੀ ਏ ਤੇ ਉਹ ਨਾਨਕੇ ਪਿੰਡ ਹੁੰਦਾ ਹੈ, ਪੇਕੇ ਪਿੰਡ ਜੰਮਦੀ ਏ ਤੇ ਨਾਨਕੇ ਪਿੰਡ ਹੁੰਦਾ ਹੈ।
ਜੀ,
ਅੱਜ ਦੀਆਂ ਸਰਕਾਰਾਂ ਕਿਸ ਤਰੀਕੇ Ayodhya 'ਚ ਮਨਾ ਰਹੀਆਂ ਨੇ, ਪਰ ਸਾਨੂੰ ਤਾਂ 100% ਵਿਸ਼ਵਾਸ ਹੈ ਕਿ ਭਗਵਾਨ ਰਾਮਚੰਦਰ ਜੀ ਦਾ ਜਨਮ ਘੜਾਮ ਵਿਖੇ ਹੋਇਆ ਹੈ।
ਤੁਹਾਨੂੰ ਲੱਗਦਾ ਹੈ ਕਿ ਉਹਨਾਂ ਵੇਲਿਆਂ 'ਚ ਮਾਤਾ ਕੌਸ਼ੱਲਿਆ ਦੇ ਕੁੱਖੋਂ ਪੈਦਾ ਹੋਏ ਰਾਮ ਸੀ ਜਿਹੜੇ, ਉਹ ਇਹਨਾਂ ਪਿੰਡਾਂ ਦੇ, ਕਿਉਂਕਿ ਹੁਣ ਤਾਂ ਚਲੋ ਮੁਹਾਂਦਰਾ ਬਦਲ ਜਾਂਦਾ ਇੰਨੇ ਸਮੇਂ ਬਾਅਦ, ਕਿ ਇਹਨਾਂ ਥਾਵਾਂ ਦੇ ਉੱਤੇ ਕਿਤੇ ਨਾ ਕਿਤੇ ਖੇਡਦੇ ਹੋਏ ਵੱਡੇ ਹੋਏ ਹੋਣੇ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਅੱਜ ਤੋਂ 5-7 ਸਾਲ, 10 ਸਾਲ ਪਿੱਛੇ ਲਗੇ ਜਾਈਏ ਨਾ, ਤੇ ਨਾਨਕਿਆਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਸੀ ਬੱਚੇ ਦੇ ਨਾਲ, ਬਹੁਤ ਵੱਡਾ ਪ੍ਰੇਮ ਹੁੰਦਾ ਸੀ। ਕਿ ਹੁਣ ਪੜ੍ਹਾਈਆਂ ਥੋੜ੍ਹੀਆਂ ਜਿਹੀਆਂ ਇਹੋ ਜਿਹੀਆਂ ਹੋ ਗਈਆਂ, ਛੋਟੇ ਛੋਟੇ ਬੱਚੇ ਸਕੂਲੇ ਜਾਣ ਲੱਗ ਪਏ, ਨਾਨਕਿਆਂ ਵੱਲ ਬਸ ਛੁੱਟੀਆਂ ਹੀ ਮਨਾਉਣ ਜਾਂਦੇ ਨੇ, ਤੇ ਨਹੀਂ ਤੇ ਨਾਨਕੇ ਤੇ ਤਕਰੀਬਨ ਅੱਧੇ ਤੋਂ ਜ਼ਿਆਦਾ ਜ਼ਿੰਦਗੀ ਛੋਟੇ ਆ ਜਿਹੜਾ ਬਚਪਨ ਨਾਨਕੇ ਹੁੰਦਾ ਸੀ। ਤੇ ਅਸੀਂ ਤੇ ਆਪ ਸਰਕਾਰ ਨੂੰ ਇਹ ਵੀ ਬੇਨਤੀ ਕਰਨੇ ਆ ਵੀ ਚਲੋ ਜੇ ਤੁਸੀਂ ਜਨਮ ਨਹੀਂ ਮਨਾਉਂਦੇ, ਪਰ ਇਸ ਘੜਾਮ ਦੀ ਧਰਤੀ ਨੂੰ ਭਗਵਾਨ ਰਾਮਚੰਦਰ ਦੇ ਚਰਨ ਛੋਹ ਪ੍ਰਾਪਤ ਹੋਏ।
ਕੱਲੀ ਕੱਲੀ ਗਲੀ 'ਚ ਵੀ ਖੇਡਿਆ ਹੋਵੇਗਾ, ਕੱਲੇ ਕੱਲੇ ਮੁਹੱਲੇ 'ਚ ਖੇਡਿਆ ਹੋਵੇਗਾ। ਪਰ ਇੱਥੇ ਸਰਕਾਰ ਪਤਾ ਨਹੀਂ ਕਿਉਂ ਨਹੀਂ ਸਾਡੇ ਪਿੰਡ ਵੱਲ ਕਰ ਰਹੀ ਧਿਆਨ। ਇਹ ਬਹੁਤ ਵੱਡਾ ਇਤਿਹਾਸਕ ਪਿੰਡ ਹੈ, ਜਿਸ ਦਾ ਅਗਵਾ ਸਾਡਾ ਇੱਥੋਂ 2 ਕਿਲੋਮੀਟਰ ਗੁਰਦੁਆਰਾ ਹੈ ਮਲਾਪਸਰ ਬੌਲੀ ਸਾਹਿਬ ਜੀ, ਉੱਥੇ ਪੁਰਾਤਨ ਬੌਲੀ ਹੈ ਜਿਹੜੀ ਤ੍ਰੇਤੇ ਯੁੱਗ ਦੇ, ਜਦੋਂ ਦਸ਼ਰਥ ਜੀ ਭਗਵਾਨ ਰਾਮਚੰਦਰ ਜੀ ਦੇ ਪਿਤਾ ਜੀ ਇੱਥੇ ਮਾਤਾ ਕੌਸ਼ਲਿਆ ਜੀ ਨੂੰ ਵਿਆਹਣ ਆਏ ਨਾ, ਤੇ ਆ ਹੁਣ ਤੱਕ 10-20 ਸਾਲ ਪਹਿਲਾਂ ਪਿੱਛੇ ਲੱਗੇ ਜਾਈਏ ਤੇ ਲੋਕ ਰਸਤੇ ਦੇ ਵਿੱਚ ਨਲਕੇ ਲਵਾਉਂਦੇ ਸੀ, ਵੀ ਬਰਾਤ ਆਉਂਦੀ ਸੀ ਤੇ ਨਲਕੇ ਲਵਾਉਂਦੇ ਸੀ। ਤੇ ਉਸ ਤਰੀਕੇ ਨਾਲ ਉੱਥੇ ਬੌਲੀ ਬਣੀ ਹੈ ਵੀ ਜਿੱਥੇ ਉਹ ਬਰਾਤ ਠਹਿਰੀ ਨਾ, ਉਹਦੀ ਪੂਰੀ ਨਿਸ਼ਾਨੀ ਹੈ ਤ੍ਰੇਤੇ ਯੁੱਗ ਦੀ।
ਉਹ ਵੀ ਗਵਾਹੀ ਭਰਦੀ ਹੈ ਥਾਂ, ਮਤਲਬ ਉਸ।
ਹਾਂਜੀ ਹਾਂ, ਗਵਾਹੀ ਭਰਦੀ ਹੈ, ਤ੍ਰੇਤੇ ਯੁੱਗ ਦੀ ਉਹ ਬੌਲੀ ਹੈ। ਤੇ ਇਸ ਕਰਕੇ ਪਤਾ ਨਹੀਂ ਇਹ ਪੰਜਾਬ 'ਚ ਪਿੰਡ ਆਉਣ ਕਰਕੇ ਇਹਨੂੰ ਇੰਨਾ ਨਹੀਂ ਸਨਾਤਨ ਧਰਮ ਨੇ ਲਿਆ। ਤੇ ਜਿਸ ਤਰ੍ਹਾਂ ਅੱਜ Ayodhya ਦੇ ਵਿੱਚ ਮਨਾ ਰਹੇ ਨੇ ਨਾ, ਇਹੋ ਜਿਹਾ ਇੱਕ ਨਾਨਕੇ ਪਿੰਡ ਵੀ ਮਨਾਉਣਾ ਚਾਹੀਦਾ ਹੈ। ਤੇ ਨਾਨਕੇ ਪਿੰਡ ਵੱਲ ਧਿਆਨ ਦੇ ਕੇ ਨਾ, ਇਹ ਇੱਕ ਪਿੰਡ ਸਾਰੇ ਸੰਸਾਰ ਦੀ ਦਿੱਖ ਦੇ ਵਿੱਚ ਆਉਣਾ ਚਾਹੀਦਾ ਹੈ।
ਵੈਸੇ ਤਾਂ ਪੰਜਾਬ ਦੀ ਖਾਸੀਅਤ ਹੈ, ਖੂਬੀ ਹੈ ਕਿ ਇੱਥੇ ਧਰਮ ਕੋਈ ਹੋਵੇ, ਸਾਰੇ ਰਲ ਮਿਲ ਕੇ ਚਾਹੇ ਪਿੰਡ 'ਚ ਰਹਿਣ, ਸ਼ਹਿਰ 'ਚ ਰਹਿਣ, ਰਹਿੰਦੇ ਆ। ਭਗਵਾਨ ਰਾਮ ਦੀ ਜਿੱਥੇ ਤਾਂ ਉਸਤਤ ਹੋ ਰਹੀ ਹੈ ਕਿ ਵਧੀਆ ਗੱਲ ਹੈ, ਪ੍ਰੋਗਰਾਮ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ, ਪਰ ਤੁਹਾਨੂੰ ਇਸ ਦੇ ਵਿੱਚ ਹੋਰ ਕੀ ਕੀ ਨਜ਼ਰ ਆ ਰਿਹਾ ਹੈ ਜਾਂ ਹੋਰ ਕਿਸੇ ਚੀਜ਼ ਦੀ ਤੁਹਾਨੂੰ ਲੱਗਦਾ ਹੈ ਕਿ ਸ਼ੰਕੇ ਨੇ? ਕਿਉਂਕਿ ਬਹੁਤ ਸਾਰੇ ਲੋਕਾਂ 'ਚ ਚਰਚਾ ਇਹ ਵੀ ਹੈ ਕਿ ਦਿਖਾਵਾ ਕਿਤੇ ਨਾ ਕਿਤੇ ਵੱਧ ਹੋ ਜਾਂਦਾ, ਜਿਵੇਂ Ayodhya 'ਚ ਹੋ ਰਿਹਾ।
ਹਾਂਜੀ, ਦਿਖਾਵਾ ਵੱਧ ਹੈ। ਦਿਖਾਵਾ ਕਿਸ ਕਰਕੇ ਵੱਧ ਹੋਇਆ ਹੈ ਵੀ ਆਪ ਵੀ ਸਾਰੇ ਜਾਣਦੇ ਹੋ ਵੀ ਇਹ Ayodhya ਦੀ ਵਜ੍ਹਾ ਦੇ ਨਾਲ ਹੀ ਬੀਜੇਪੀ ਸਰਕਾਰ ਆਈ ਹੈ। ਉੱਥੇ ਮਸੀਤ ਨੂੰ ਢਾਇਆ, ਮੰਦਿਰ ਬਣਾਇਆ ਤੇ ਸਨਾਤਨ ਧਰਮ ਨੇ ਉਹਨਾਂ ਨੂੰ ਆਪਣਾ ਸਮਝਿਆ ਪੈਰੋਕਾਰ ਵੀ ਇਹ ਸਾਨੂੰ ਬਚਾ ਸਕਦੇ ਨੇ, ਇਹ ਸਾਡੇ ਧਰਮ ਦੀ ਗੱਲ ਕਰ ਸਕਦੇ ਨੇ। ਉਸ ਵਜ੍ਹਾ ਦਾ ਇਹਨਾਂ ਨੂੰ ਬੀਜੇਪੀ ਨੂੰ ਬੈਨੀਫਿਟ ਮਿਲਿਆ ਹੈ। ਤੇ ਉਹ ਬੈਨੀਫਿਟ ਨੂੰ ਸੰਭਾਲਦੇ ਹੋਏ ਅੱਜ ਵੀ ਜਿਹੜਾ ਹੋ ਰਿਹਾ ਨਾ,
ਤੁਹਾਨੂੰ ਲੱਗਦਾ ਹੈ ਕਿ ਅਗਲੀਆਂ ਜਿਹੜੀਆਂ ਚੋਣਾਂ ਆ ਰਹੀਆਂ ਉਹਦੇ ਕਰਕੇ ਵੀ ਹੈ?
ਉਹਦੇ ਕਰਕੇ ਬਹੁਤਾ, ਉਹਦੇ ਕਰਕੇ ਵੀ ਜੀ। ਕਈਆਂ ਪਾਰਟੀਆਂ ਨੇ ਵੀ ਇਸ ਗੱਲ ਦਾ ਬਾਈਕਾਟ ਕੀਤਾ ਵੀ ਇਹ ਤੇ ਤੁਸੀਂ ਆਪਣੀ ਮਸ਼ਹੂਰੀ ਕਰ ਰਹੇ ਹੋ। ਤੇ ਅਸੀਂ ਵੀ ਇਹ ਗੱਲ ਨੂੰ ਸਮਝ ਰਹੇ ਹਾਂ ਵੀ ਜੇ ਬਣਾਉਣਾ ਸੀ ਤੇ ਅੱਜ ਤੋਂ ਪਹਿਲਾਂ ਕਿਹੜਾ ਮੋਦੀ ਸਾਹਿਬ ਕਿੰਨੇ ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਤੇ ਅੱਜ ਸਿਰ ਤੇ ਵੋਟਾਂ ਆਈਆਂ ਨੇ ਤੇ ਅੱਜ ਉੱਥੇ ਲਹਿਰਾਂ ਬਹਿਰਾਂ, ਕਿਤੇ ਸੋਨੇ ਚੜਨ ਡਏ ਨੇ ਤੇ ਕਿਤੇ ਮਾਇਆ ਚੜਨ ਡਈ ਤੇ ਕਿਤੇ ਲੱਡੂ ਚੜਨ ਡਏ ਨੇ।
ਉਹ ਕਹਿੰਦੇ ਵੀ ਬੀਜੇਪੀ ਤਾਂ ਇਹ ਵੀ ਲੀਡਰਸ਼ਿਪ ਕਹਿੰਦੀ ਹੈ, ਪੰਜਾਬ ਵਾਲੀ ਵੀ, ਸੈਂਟਰ ਵਾਲੀ ਵੀ, ਕਹਿੰਦੇ ਕਿ ਕਈ ਨਿਹੰਗ ਜਥੇਬੰਦੀਆਂ ਨੇ ਜਿਹੜੀਆਂ, ਉਹ ਵੀ ਸਾਨੂੰ ਸਮਰਥਨ ਦੇਣ ਲਈ ਉੱਥੇ ਲੰਗਰ ਲੱਗ ਰਹੇ ਨੇ। ਪੰਜਾਬ ਨੂੰ ਭੂਗੋਲਿਕ ਤੌਰ ਤੇ, ਅਧਿਆਤਮਿਕ ਤੌਰ ਤੇ ਜੋੜ ਕੇ ਦੇਖਿਆ ਜਾ ਰਿਹਾ ਉਸ ਪ੍ਰੋਗਰਾਮ ਨੂੰ।
ਸੱਚ ਪੁੱਛੋ, ਇਹੋ ਤੇ ਪੰਜਾਬ ਦੀ ਖੂਬੀ ਹੈ, ਇਹੋ ਤੇ ਸਿੱਖ ਧਰਮ ਦੀ ਖੂਬੀ ਹੈ। ਜੇ ਭਾਈ ਕਨ੍ਹਈਆ ਜੀ ਦੀ ਗੱਲ ਨੂੰ ਲਈਏ ਨਾ, ਤਾਂ ਉਹ ਤੇ ਵਿਰੋਧੀਆਂ ਨੂੰ ਵੀ ਜਲ ਛਕਾਉਂਦਾ ਸੀ। ਇਹ ਨਹੀਂ ਹੈਗਾ ਵੀ ਸਿੱਖ ਇਹਨਾਂ ਦੇ ਕਰਕੇ ਗਏ ਨੇ। ਭਗਵਾਨ ਰਾਮਚੰਦਰ 14 ਕਲਾ ਸੰਪੂਰਨ ਮਰਯਾਦਾ ਪੁਰਸ਼ੋਤਮ। ਅਸੀਂ ਜਿੰਨੇ ਅਵਤਾਰ ਨੇ ਪਹਿਲੇ ਸਾਡੀ ਬਾਣੀ 'ਚ ਵੀ ਲਿਖਿਆ ਹੈ। ਸਤਯੁਗ ਤੇ ਮਾਨਿਓ ਛਲਿਓ ਬਲ ਬਾਵਣ ਬਾਇਓ, ਤ੍ਰੇਤਾ ਤੇ ਮਾਨਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਰਤਾਰਥ ਕੀਓ, ਉਗਰਸੈਨ ਕੋ ਰਾਜ ਅਬੇ ਭਗਤਨ ਜਨ ਦੀਓ। ਉੱਥੇ ਲਿਖੇ ਨੇ ਅਵਤਾਰ। ਅਸੀਂ ਸਤਿਕਾਰ ਕਰਨੇ ਆ, ਕੋਈ ਡਰ ਨਹੀਂ, ਜਾਣ ਨੂੰ ਵੀ ਕੋਈ ਡਰ ਨਹੀਂ।
ਤੇ ਹੁਣ ਮੈਨੂੰ ਇੱਕ ਗੱਲ ਜਾਣਕਾਰੀ ਹੋਰ ਦਿਓ, ਇਸ ਪਿੰਡ ਦੇ ਵਿੱਚ ਬਹੁਤੇ ਘਰ, ਅਸੀਂ ਜਿੰਨੇ ਕੁ ਲੋਕਾਂ ਨਾਲ ਗੱਲਬਾਤ ਕੀਤੀ, ਕੁਝ ਕੈਮਰੇ ਤੇ ਸੰਗਦੇ ਵੀ ਆ ਬੋਲਣ ਤੋਂ, ਜਿਹੜੇ ਸਨਾਤਨ ਨੂੰ ਮੰਨਣ ਵਾਲੇ ਨੇ ਜਾਂ ਹਿੰਦੂ ਧਰਮ ਨਾਲ ਸੰਬੰਧ ਰੱਖਣ ਵਾਲੇ, ਕਿੰਨੇ ਕੁ ਪਰਿਵਾਰ ਵਸਦੇ ਆ ਇਸ ਪਿੰਡ 'ਚ?
10 ਤੋਂ 15 ਪਰਿਵਾਰ ਹੋਣਗੇ ਜੀ। ਹਾਂਜੀ, ਪਰ ਸਾਡਾ ਬੜਾ ਪ੍ਰੇਮ ਪਿਆਰ ਹੈ ਬਹੁਤ ਇੱਕ ਦੂਜੇ ਨਾਲ ਸਾਡਾ ਇੰਨਾ। ਹੋ ਸਕਦਾ ਕਈ ਗੁੱਝੀਆਂ ਗੱਲਾਂ ਜਿਹੜੀਆਂ ਕਿਸੇ ਦੇ ਨਾਲ ਸਾਡੀਆਂ ਆਪਸ 'ਚ ਨਾ ਸਾਂਝੀਆਂ ਹੋਣ ਤੇ ਉਹਨਾਂ ਨਾਲ ਨੇ।
ਅੱਛਾ।
ਹਾਂਜੀ ਹਾਂਜੀ, ਬਹੁਤ ਪ੍ਰੇਮ।
ਤੇ ਜਦੋਂ ਤੁਸੀਂ ਟੀਵੀ ਤੇ ਜਾਂ ਹੋਰ ਪਾਸਿਓਂ ਦੇਖਦੇ ਹੋ ਨਫ਼ਰਤ ਵਾਲੀ ਰਾਜਨੀਤੀ ਜਾਂ ਖਬਰਾਂ ਵੀ ਕਈ ਵਾਰੀ ਆ ਜਾਂਦੀਆਂ ਟੀਵੀ ਦੇ ਉੱਤੇ, ਤੇ ਉਦੋਂ ਵੀ ਲੜਾ ਦਿੰਦੇ ਆ ਜਾਂ ਧਰਮ ਦੇ ਨਾਂ ਤੇ, ਉਦੋਂ ਉਹਨਾਂ ਦੇ ਨਾਲ ਤੁਹਾਡੀ ਜਦੋਂ ਬਹਿ ਕੇ ਪਿੰਡ 'ਚ ਗੱਲਬਾਤ ਹੁੰਦੀ ਹੈ, ਇਹਨਾਂ ਮੁੱਦਿਆਂ ਤੇ ਹੁੰਦੀ ਹੈ ਕਦੇ ਚਰਚਾ ਗੱਲਬਾਤ, ਕੀ ਸੋਚਦੇ ਹੋ?
ਵੈਸੇ ਚਲੋ ਇੰਨੀ ਗੱਲ ਤੇ ਸਾਡੀ ਬਹੁਤੀ ਨਹੀਂ ਹੋਈ, ਪਰ ਮੈਨੂੰ ਉਹਨਾਂ ਬੰਦਿਆਂ ਤੇ ਗੁੱਸਾ ਲੱਗਦਾ ਹੈ, ਹਨਾ। ਮਾਨਸ ਕੀ ਜਾਤ ਸਭ ਏਕੇ ਪਹਿਚਾਣਬੋ। ਸਤਿਗੁਰ ਦਾ ਸਾਡੇ ਦਾ ਫਰਮਾਨ ਹੈ ਗੁਰੂ ਗ੍ਰੰਥ ਸਾਹਿਬ ਦਾ ਵੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਤੇ ਇੱਕ ਥਾਂ ਤੇ ਇਹ ਵੀ ਆਖਿਆ ਹੈ, ਨਿੰਦੋ ਨਾਹੀ ਕਾਹੂ ਬਾਤੇ ਇਹ ਖਸਮ ਕਾ ਕੀਆ। ਇਹ ਤੇ ਪਰਮੇਸ਼ਰ ਦਾ ਸੰਸਾਰ ਸਾਜਿਆ, ਇਹ ਕਿਸੇ ਨੂੰ ਨਿੰਦਿਆ ਨਹੀਂ। ਨਾ ਸਾਰੇ ਧਰਮ ਮਾੜੇ ਹੁੰਦੇ ਨੇ, ਕੁਛ ਕੁ ਬੰਦੇ ਵਿੱਚ ਹੁੰਦੇ ਨੇ। ਉਹ ਹੋ ਸਕਦਾ ਸਿੱਖਾਂ 'ਚ ਵੀ ਹੋਣ, ਉਹ ਮੁਸਲਮਾਨਾਂ 'ਚ ਵੀ ਹੋਣ। ਇੱਥੇ ਪੀਰ ਭੀਖਮ ਸ਼ਾਹ ਜੀ ਦੀ ਜਗ੍ਹਾ ਹੈ। ਤੇ ਆ ਹੁਣ ਦਸਵੇਂ ਪਾਤਸ਼ਾਹ ਦਾ ਅਵਤਾਰ ਪੁਰਬ ਮਨਾ ਕੇ ਹਟਿਆ 17 ਤਰੀਕ ਨੂੰ। ਤੇ ਵੇਖੋ ਸਿੱਖ ਵੀ ਉਦੋਂ ਬੈਠੇ ਸਨ ਤੇ ਸਨਾਤਨ ਧਰਮ ਦੇ ਵੀ ਬੈਠੇ ਸਨ, ਪਰ ਜੇ ਉਹਨਾਂ ਨੂਰ ਵਿਖਾਇਆ ਤੇ ਪੀਰ ਭੀਖਮ ਸ਼ਾਹ ਨੂੰ ਵਿਖਾਇਆ। ਤੇ ਜੇ ਪੀਰ ਭੀਖਮ ਸ਼ਾਹ 70-80 ਸਾਲ ਦੀ ਉਮਰ 'ਚ, ਵਡੇਰੀ ਸੀ ਉਮਰਾਂ, ਤੇ ਇੱਕ ਛੋਟੇ ਜਿਹੇ ਬਾਲਕ ਨੂੰ ਜਾ ਕੇ ਸਜਦਾ ਕੀਤਾ ਵੀ ਇਹ ਰੱਬ ਆ ਗਿਆ। ਤੇ ਇਸ ਗੱਲ 'ਚ ਅਸੀਂ ਵਿਰੋਧ ਭਾਵ ਨਹੀਂ ਸਮਝਦੇ। ਸਾਰੇ ਇੱਕ ਆਂ। ਬੰਦਾ ਜਿਹੜਾ ਮਾੜਾ ਉਹਨੂੰ ਮਾੜੇ ਨੂੰ ਮਾੜਾ ਆਖੋ, ਭਾਵੇਂ ਉਹ ਸਿੱਖ ਹੋਵੇ।
ਤਾਂ ਇੱਕ ਮੇਰਾ ਆਖਰੀ ਸਵਾਲ ਹੈ ਤੁਹਾਨੂੰ ਕਿ Ayodhya ਦੇ ਬਾਰੇ ਇੱਥੇ ਪਿੰਡ ਦੇ ਵਿੱਚ ਕੋਈ ਗੱਲਬਾਤ ਚੱਲੀ ਹੈ, ਕਿਉਂਕਿ ਪ੍ਰਚਾਰ ਹੋ ਰਿਹਾ ਹੈ ਕਿ ਉੱਥੇ ਵੀ ਜਾਣਾ ਚਾਹੀਦਾ ਹੈ ਤੇ ਘਰ ਘਰ ਦੀਪ ਵੀ ਜਗਣੇ ਚਾਹੀਦੇ ਆ, ਤੇ ਪਿੰਡ ਵਿੱਚੋਂ ਕੋਈ ਜਾ ਰਿਹਾ ਇਸ ਵਾਰੀ, ਕੋਈ ਪਤਾ ਲੱਗਿਆ?
ਨਹੀਂ, ਇਸ ਵਾਰੀ ਹਾਲੇ ਤੱਕ ਮੈਨੂੰ ਨਹੀਂ ਪਤਾ ਲੱਗਾ, ਪਰ ਜਿਹੜੇ ਦੀਪ ਜਗਣੇ, ਚਲੋ ਦੀਵਾਲੀ ਨੂੰ ਜੀ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ ਵੀ ਗਵਾਲੀਅਰ ਤੋਂ ਅੰਮ੍ਰਿਤਸਰ ਆਉਣਾ ਮਨਾਉਂਦੇ ਨੇ ਤੇ 14 ਸਾਲ ਦਾ ਬਨਵਾਸ ਕੱਟ ਕੇ ਲੋਕ ਮਨਾਉਂਦੇ ਨੇ, ਅਸੀਂ ਜਗਾਏ ਸੀ ਦੀਵੇ। ਹਾਂ, ਪਰ ਅੱਜ ਜਿਹੜਾ ਨਾ ਪੋਲੀਟੀਕਲ ਸਟੰਟ ਜ਼ਿਆਦਾ ਹੋ ਰਿਹਾ।
ਇਸ ਕਰਕੇ ਫਿਰ ਅਸੀਂ ਪੋਲੀਟੀਕਲ ਜਿਹੜਾ ਇੱਕ ਤਰਫਾ ਲੈਂਦਾ, ਉਹਦੇ ਵੱਲ ਨਹੀਂ ਇੰਨਾ ਧਿਆਨ ਰੱਖਦੇ। ਹਾਂ, ਸਾਡੇ ਪਿੰਡੋਂ ਵੀ ਮੇਰੇ ਖਿਆਲ ਕੋਈ ਨਹੀਂ ਜਾ ਰਿਹਾ, ਤੇ ਨਹੀਂ ਤੇ ਚਲੋ ਸਾਡੇ ਪਿੰਡ ਦੀ ਸਾਂਝ ਵੀ ਐਸੀ ਜਾ ਵੀ ਸਕਦੇ ਸੀ। ਪਰ ਇਹ ਪੋਲੀਟੀਕਲ ਸਟੰਟ ਜ਼ਿਆਦਾ ਹੈ।
ਪਿੰਡ ਘੜਾਮ ਦੇ ਵਸਨੀਕਾਂ ਨਾਲ, ਇੱਥੋਂ ਦੇ ਸੇਵਾਦਾਰਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਤੁਹਾਨੂੰ ਵੀ ਇਹ ਜਾਣ ਕੇ ਜਾਂ ਇਸ ਸਟੋਰੀ ਦੇ ਬਾਰੇ, ਇਸ ਕਹਾਣੀ ਦੇ ਬਾਰੇ ਤੁਹਾਡਾ ਮਨ ਦਾ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਪੰਜਾਬ ਸੂਬਾ ਐਸਾ ਸੂਬਾ ਹੈ ਜਿੱਥੇ ਕਿਸੇ ਤਰ੍ਹਾਂ ਦੀ ਕੋਈ ਐਸੀ ਕੁੜੱਤਣ ਨਹੀਂ ਹੈ ਜਿਹੜੀ ਵਖਰੇਵਾਂ ਪਾ ਸਕੇ। ਤਾਂ ਇਹ ਪਿੰਡ ਵੀ ਆਪਣੇ ਆਪ 'ਚ ਬਿਆਨ ਕਰਦਾ, ਪਰ ਇੱਥੋਂ ਦੇ ਲੋਕਾਂ ਦਾ ਇੱਕ ਗਿਲਾ, ਇੱਕ ਸ਼ਿਕਵਾ ਸਰਕਾਰ ਨਾਲ ਜ਼ਰੂਰ ਹੈ ਕਿ ਜਿਸ ਕਦਰ ਇਸ ਪਿੰਡ ਨੂੰ ਅਣਦੇਖਿਆ ਕੀਤਾ ਗਿਆ ਹੈ। ਇਸ ਪਿੰਡ ਦੀ ਸਾਰ ਹੋਰ ਤਰੀਕੇ ਨਾਲ ਲਈ ਜਾਣੀ ਚਾਹੀਦੀ ਹੈ। ਹਾਲਾਂਕਿ ਵਾਅਦੇ ਹਰੇਕ ਚੋਣ ਵੇਲੇ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਕੀਤੇ ਜਾਂਦੇ ਨੇ, ਪਰ ਪੂਰੇ ਕਦੇ ਨਹੀਂ ਹੁੰਦੇ। ਪਰ ਵੋਟਾਂ ਦੀ ਰਾਜਨੀਤੀ ਤੋਂ ਪਾਸੇ ਹਟ ਕੇ ਅਧਿਆਤਮਕ ਤੌਰ ਤੇ ਜਾਂ ਆਪਸੀ ਸਾਂਝ ਦੇ ਤੌਰ ਦੇ ਉੱਤੇ, ਸਮਾਜਿਕ ਤੌਰ ਦੇ ਉੱਤੇ ਰਿਸ਼ਤਿਆਂ ਨੂੰ ਕਾਇਮ ਕਰਨ ਦੇ ਲਈ ਜਾਂ ਫਿਰ ਸੱਚੀ ਭਾਵਨਾ ਦੇ ਨਾਲ ਯਾਦ ਕਰਨ ਦੇ ਲਈ ਕੀ ਕੀ ਕੀਤਾ ਜਾ ਰਿਹਾ ਔਰ ਘੱਟਾ ਪਾ ਕੇ ਹੋਰ ਕੀ ਕੀ ਦਿਖਾਵੇ ਵਜੋਂ ਕੀਤਾ ਜਾ ਰਿਹਾ ਹੈ। ਲੋਕ ਵੀ ਅੱਜ ਕੱਲ੍ਹ ਸਿਆਣੇ ਹੋ ਚੁੱਕੇ ਨੇ ਤੇ ਆਪਣੀ ਆਪਣੀ ਪ੍ਰਤੀਕਿਰਿਆ ਉਹਨਾਂ ਨੇ ਵੀ ਸਾਂਝੀ ਕਰ ਦਿੱਤੀ ਹੈ। ਤੇ ਤੁਹਾਡਾ ਖੁਦ ਦਾ ਕੀ ਮੰਨਣਾ ਹੈ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਫਿਲਹਾਲ ABC Punjab ਦੀ ਇਸ ਖਾਸ ਰਿਪੋਰਟ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Patiala.